ਆਮ ਆਦਮੀ ਪਾਰਟੀ ਦੀ ਪਹਿਲੀ ਸਰਕਾਰ ਹੈ ਜਿਹਦੇ 'ਚ 11 ਬੀਬੀਆਂ ਐਮਐਲਏ ਬਣਾਈਆਂ, ਪਹਿਲੀ ਵਾਰ ਹੋਇਆ ਇਤਿਹਾਸ 'ਚ। ਇੱਕ ਸਾਡੇ ਮੈਡਮ ਬਲਜੀਤ ਕੌਰ ਜੀ, ਉਹ ਬਤੌਰ ਮੰਤਰੀ ਸੇਵਾਵਾਂ ਨਿਭਾ ਰਹੇ ਨੇ। ਤੇ ਜਦੋਂ 1000 ਰੁਪਏ ਦੀ ਗੱਲ ਆਉਂਦੀ ਹੈ, 11 ਬੀਬੀਆਂ ਐਮਐਲਏ ਨੇ, ਇਹਨਾਂ ਨੇ ਤੁਹਾਨੂੰ ਆਪ ਹੀ 1000 ਰੁਪਏ ਦਵਾ ਦੇਣਾ, ਤੁਹਾਨੂੰ ਮੰਗਣ ਦੀ ਲੋੜ ਨਹੀਂ ਪੈਣੀ। ਕਿਉਂਕਿ ਹਰ ਪਿੰਡ 'ਚ ਜਾਂਦੇ ਹਾਂ, ਮੈਨੂੰ ਪਹਿਲਾਂ ਹੀ ਸਰਪੰਚ ਸਾਹਿਬ ਮੇਰੇ ਕੰਨ 'ਚ ਕਹਿ ਦਿੰਦੇ ਨੇ ਵੀ ਬੀਬੀਆਂ ਨੂੰ 1000 ਵਾਲੀ ਗੱਲ ਜ਼ਰੂਰ ਕਹਿ ਕੇ ਜਾਇਓ, ਇਹ ਨਾ ਭੁੱਲ ਜਿਓ, ਕਿਉਂਕਿ ਵੋਟਾਂ 1000 ਤੇ ਹੀ ਪੈਣੀਆਂ ਨੇ, ਹੋਰ ਕੋਈ ਗੱਲ ਨਹੀਂ। ਸੋ ਮੈਂ ਹਮੇਸ਼ਾ ਭੈਣਾਂ ਨੂੰ ਇੱਕ ਗੱਲ ਕਹਿੰਦੀ ਆ ਵੀ ਮੁੱਖ ਮੰਤਰੀ ਸਾਹਿਬ ਕਹਿਣੀ ਕਥਨੀ ਦੇ ਪੂਰੇ ਪੱਕੇ ਨੇ। ਜਿੱਥੇ ਇੱਕ ਇੱਕ ਕਰਕੇ ਪੁਰਾਣੇ ਵਾਅਦੇ ਪੂਰੇ ਕੀਤੇ ਨੇ, ਜਿਹੜਾ 1000 ਵਾਲਾ ਵਾਅਦਾ ਉਹ ਵੀ ਜਲਦ ਪੂਰਾ ਹੋ ਜਾਊਗਾ। ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਅਗਲੇ ਬਜਟ ਤੱਕ ਇਹ ਜਿਹੜਾ ਵਾਅਦਾ ਇਹ ਵੀ ਪੂਰਾ ਕਰ ਦੇਣਾ, ਤੁਹਾਨੂੰ 1000 ਮਿਲਣਾ ਵੀ ਸ਼ੁਰੂ ਹੋ ਜਾਣਾ। ਅਨੇਕਾਂ ਕੰਮ ਸਰਕਾਰ ਨੇ ਕੀਤੇ ਨੇ, ਐਸਐਸਐਫ ਬਣਾਈ, ਥਰਮਲ ਪਲਾਂਟ ਖਰੀਦੇ, ਤੁਹਾਡੇ ਬੱਚਿਆਂ ਨੂੰ ਰੁਜ਼ਗਾਰ ਦਿੱਤਾ, 55,000 ਤੋਂ ਵੱਧ ਸਰਕਾਰੀ ਨੌਕਰੀਆਂ ਦਿੱਤੀਆਂ। ਮੈਂ ਕੱਲ੍ਹ ਇੱਕ ਪਿੰਡ ਗਈ, ਉਹਦੇ 'ਚ 10 ਨੌਕਰੀਆਂ ਇੱਕ ਪਿੰਡ 'ਚ ਮਿਲੀਆਂ, ਸਰਕਾਰੀ ਨੌਕਰੀਆਂ। ਤੇ ਮੈਂ ਸਾਰੀ ਨਗਰ ਨੂੰ ਬੇਨਤੀ ਕੀਤੀ ਵੀ 10 ਨੌਕਰੀਆਂ ਤੁਹਾਡੇ ਪਿੰਡ 'ਚ ਮਿਲੀਆਂ ਨੇ, ਆਮ ਘਰਾਂ ਦੇ ਬੱਚਿਆਂ ਨੂੰ ਮਿਲੀਆਂ ਨੇ, ਤੁਸੀਂ ਇੱਕ ਵੀ ਬੱਚੇ ਦੀ ਬਾਂਹ ਫੜ ਕੇ ਰੋਕ ਕੇ ਪੁੱਛ ਲਿਓ ਵੀ ਕੋਈ ਪੈਸਾ ਲੱਗਿਆ, ਕੋਈ ਰਿਸ਼ਵਤ ਚੱਲੀ, ਕੋਈ ਸਿਫਾਰਿਸ਼ ਚੱਲੀ? ਜੇ ਇੱਕੇ ਚੀਜ਼ ਚੱਲੀ ਹੈ, ਉਹ ਹੈ ਕਿ ਬੱਚੇ ਦੇ ਨੰਬਰ ਆਉਣੇ ਚਾਹੀਦੇ ਨੇ, ਬੱਚਾ ਮੈਰਿਟ ਲਿਸਟ 'ਚ ਹੋਣਾ ਚਾਹੀਦਾ। ਸੋ ਸਰਕਾਰ ਬੜੀ ਇਮਾਨਦਾਰੀ ਨਾਲ, ਬੜੀ ਹਿੰਮਤ ਨਾਲ ਕੰਮ ਕਰ ਰਹੀ ਹੈ। ਸਾਨੂੰ ਤੁਹਾਡੇ ਪਿਆਰ ਦੀ, ਸਤਿਕਾਰ ਦੀ ਲੋੜ ਹਮੇਸ਼ਾ ਰਹੂਗੀ। ਮੈਂ ਇੱਕ ਗੱਲ ਹੋਰ ਕਹਿੰਦੀ ਹੁੰਦੀ ਆ ਵੀ ਇਲੈਕਸ਼ਨ ਦਾ ਇੱਕ ਫਾਇਦਾ ਵੀ ਹੋ ਗਿਆ ਵੀ ਮੈਨੂੰ ਵੀ ਤੁਹਾਨੂੰ ਸਾਰਿਆਂ ਨੂੰ ਮਿਲਣ ਦਾ ਮੌਕਾ ਮਿਲ ਗਿਆ। ਜਿਹੜੇ ਜਿਹੜੇ ਪਿੰਡਾਂ ਦੇ ਕੰਮ ਹੋਣ ਵਾਲੇ ਨੇ, ਅਨੇਕਾਂ ਗ੍ਰਾਂਟਾਂ ਪਿੰਡਾਂ 'ਚ ਆਈਆਂ ਨੇ, ਪਰ ਅਜੇ ਵੀ ਬਹੁਤ ਸਾਰੇ ਕੰਮ ਨੇ ਜਿਹੜੇ ਹੋਣ ਵਾਲੇ ਨੇ। ਸੋ ਸਾਨੂੰ ਵੀ ਪਹਿਲਾਂ ਪਤਾ ਲੱਗ ਗਿਆ ਵੀ ਪਹਿਲ ਦੇ ਆਧਾਰ ਤੇ ਕਿਹੜੇ ਕਿਹੜੇ ਕੰਮ ਕਰਾਉਣੇ ਨੇ, ਕਿਹੜੇ ਕਿਹੜੇ ਕੰਮਾਂ ਦੀ ਲੋੜ ਹੈ। ਮੈਂ ਪਿੰਡਾਂ 'ਚ ਹੀ ਫਿਰ ਰਹੀ ਹਾਂ, ਮਗਰਲੇ 5-7 ਦਿਨ ਹੋ ਗਏ ਮੈਂ ਤੁਹਾਡੇ ਹਲਕੇ 'ਚ ਫਿਰ ਰਹੀ ਹਾਂ। ਮੈਨੂੰ ਇੱਕ ਗੱਲ ਜਿਹੜੀ ਚੰਗੀ ਲੱਗਦੀ ਹੈ ਉਹ ਇਹ ਹੈ ਕਿ ਸਰਕਾਰ ਨੇ ਇੱਕ ਬਦਲਾਅ ਤਾਂ ਲਿਆਤਾ ਵੀ ਹੁਣ ਲੋਕ ਹੈ ਜਿਹੜੇ ਉਹ ਇਹ ਮੰਗ ਕਰਦੇ ਨੇ ਵੀ ਸਾਨੂੰ ਵੀ ਸਾਡੇ ਸਕੂਲ 'ਚ ਲਾਇਬ੍ਰੇਰੀ ਚਾਹੀਦੀ ਹੈ, ਸਾਨੂੰ ਸਾਡੇ ਪਿੰਡ 'ਚ ਲਾਇਬ੍ਰੇਰੀ ਚਾਹੀਦੀ ਹੈ, ਸਾਨੂੰ ਸਾਡੇ ਪਿੰਡ 'ਚ ਮੁਹੱਲਾ ਕਲੀਨਿਕ ਚਾਹੀਦਾ ਹੈ, ਕਿਉਂਕਿ ਉਹਨਾਂ ਨੇ ਹੋਰ ਪਿੰਡਾਂ 'ਚ ਲਾਇਬ੍ਰੇਰੀਆਂ, ਮੁਹੱਲਾ ਕਲੀਨਿਕ ਬਣੇ ਹੋਏ ਦੇਖੇ ਨੇ। ਸੋ ਇੱਕ ਬਦਲਾਅ ਦੀ ਰਾਜਨੀਤੀ ਮੁੱਖ ਮੰਤਰੀ ਸਾਹਿਬ ਨੇ ਕੀਤੀ ਹੈ, ਇੱਕ ਚੰਗੀ ਸੋਚ ਦੀ ਰਾਜਨੀਤੀ ਕੀਤੀ ਹੈ। ਮੇਰੀ ਤੁਹਾਡੇ ਸਾਰੀ ਸਾਧ ਸੰਗਤ ਦੇ ਅੱਗੇ ਬੇਨਤੀ ਹੈ ਵੀ ਆਪਾਂ ਕਿਸੇ ਦੀਆਂ ਗੱਲਾਂ 'ਚ, ਝੂਠੇ ਲਾਰਿਆਂ 'ਚ, ਝੂਠੇ ਵਾਅਦਿਆਂ 'ਚ ਆਪਾਂ ਫਸਣਾ ਨਹੀਂਗਾ। ਆਪਾਂ ਆਪਣੀ ਸੋਚ ਸਮਝ ਨਾਲ, ਆਪਣੇ ਦਿਮਾਗ ਨਾਲ ਵੋਟ ਪਾ ਕੇ ਆਈਏ ਤੇ ਇੱਕ ਚੰਗੇ ਬੰਦੇ ਨੂੰ ਵੋਟ ਪਾ ਕੇ ਆਈਏ। ਤੁਸੀਂ ਸਾਰੇ ਜਾਣਦੇ ਹੋ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਜਿਹੜੇ ਹਰਮੀਤ ਸਿੰਘ ਸੰਧੂ ਜੀ ਨੇ, ਪਹਿਲਾਂ ਵੀ ਤੁਹਾਡੀ ਸੇਵਾ ਕਰ ਚੁੱਕੇ ਨੇ, ਕੋਈ ਨਵੇਂ ਨਹੀਂ ਗੇ, ਤਜਰਬੇਦਾਰ ਨੇ, ਤੁਹਾਡੇ ਵਿੱਚੋਂ ਨੇ, ਤੁਸੀਂ ਸਾਰੇ ਹੀ ਜਾਣਦੇ ਉਹਨਾਂ ਨੂੰ। ਮੇਰੀ ਬੇਨਤੀ ਹੈ ਕਿ ਇਸ ਵਾਰ ਵੀ ਉਹਨਾਂ ਨੂੰ ਆਪਾਂ ਭਾਰੀ ਲੀਡ ਨਾਲ ਜਿਤਾ ਕੇ ਭੇਜੀਏ। ਤੇ ਸਪੈਸ਼ਲੀ ਮੇਰੀ ਬੇਨਤੀ ਹੈ ਕਿ ਇਲੈਕਸ਼ਨ ਇੱਕ ਤਰਫਾ ਹੋਣਾ ਚਾਹੀਦਾ, ਦੂਜੀਆਂ ਪਾਰਟੀਆਂ ਨੂੰ ਪਤਾ ਲੱਗ ਜੇ ਵੀ ਲੋਕ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਖੁਸ਼ ਨੇ। ਇਹੀ ਹੁੰਦਾ ਵੀ ਜਿੱਧਰ ਆਪਣਾ ਘਰ ਵਾਲਾ ਕਹਿ ਦਿੰਦਾ, ਆਪਾਂ ਉੱਥੇ ਵੋਟ ਪਾ ਦਿੰਦੇ ਹਾਂ। ਇਸ ਵਾਰ ਜੇ ਤੁਸੀਂ ਵੋਟ ਪਾਉਣੀ ਹੈ ਨਾ, ਤੁਸੀਂ ਆਪਦੇ ਦਿਮਾਗ ਨਾਲ ਵੋਟ ਪਾ ਕੇ ਆਇਓ, ਆਪਦੀ ਸੋਚ ਨਾਲ ਵੋਟ ਪਾ ਕੇ ਆਇਓ। ਜੇ ਤੁਹਾਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਚੰਗੇ ਕੰਮ ਕਰ ਰਹੀ ਹੈ, ਤੇ ਇਸ ਵਾਰ ਫਿਰ ਝਾੜੂ ਦਾ ਬਟਨ। ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ।
ਹੋ ਅੱਜ ਰੰਗ ਦੇ, ਹੋ ਮਾਏ ਰੰਗ ਦੇ, ਮੇਰਾ ਰੰਗ ਦੇ ਬਸੰਤੀ ਚੋਲਾ, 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 ਮਾਏ ਰੰਗ ਦੇ ਬਸੰਤੀ।